ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਸੋਨੂੰ ਪਤਾ ਭਰਾਵੋ, ਬਾਰਸਾਂ ਦਾ ਜਿਹੜਾ ਮੌਸਮ ਆ ਉਹ ਚੱਲ ਰਿਹਾ ਕਾਫੀ ਸਮੇਂ ਤੋਂ, ਜਿਹੜੀ ਬਾਰਸ਼ ਆ ਪੈ ਰਹੀ ਹੈਗੀ। ਜੋ ਮੇਰੇ ਪਿੰਡ ਬਾਦਰੇ ਦੇ ਵਿੱਚ ਸੂਆ ਲੰਘ ਰਿਹਾ, ਕੱਸੀ ਕਹਿ ਦਿੰਦੇ ਆ, ਨਹਿਰ ਕਹਿ ਦਿੰਦੇ ਆ, ਇਹਦੇ ਕੋਲ ਨਾ ਭਰਾਵੋ ਘਾਰਾ ਪੈ ਗਿਆ ਸੀਗਾ। ਹੋਰ ਵੀ ਮੇਰੇ ਪਿੰਡਾਂ ਦੇ ਵਿੱਚ ਜਿੱਥੋਂ ਦੀ ਸੂਆ ਜਾਂ ਕੱਸੀਆਂ ਲੰਘਦੀਆਂ, ਨਹਿਰਾਂ ਲੰਘਦੀਆਂ ਨੇ, ਭਰਾਵਾਂ ਨੂੰ ਬੇਨਤੀ ਹੈ ਕਿ ਪਟੜੀ ਦੇ ਲਵੇ ਜੇਕਰ ਘਾਰਾ ਘੂਰਾ ਪੈਂਦਾ ਭਰਾਵੋ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਨੂੰ ਜਲਦੀ ਤੋਂ ਜਲਦੀ ਬੰਦ ਕਰਨ ਦੀ ਲੋੜ ਹੈ, ਕਿਉਂਕਿ ਐ ਸਾਈਡ ਪਿੰਡ ਨੇ ਆ ਘਰ ਆ ਗਏ ਭਰਾਵੋ, ਬਹੁਤ ਨੀਵਾਂ ਏਰੀਆ ਇਧਰਲੇ ਸਾਈਡ। ਇਹ ਮੇਰੇ ਪਿੰਡ ਆ ਗਿਆ ਬਦਰਾ ਤੇ ਇਧਰਲੇ ਪਾਸੇ ਘਾਰਾ ਪਿਆ ਹੋਇਆ ਸੀ। ਇਧਰ ਸਾਡੇ ਪੰਚਾਇਤ ਮੈਂਬਰ ਜਗਰਾਜ ਸਿੰਘ ਜੀ, ਭੋਲਾ ਸਿੰਘ ਜੀ ਔਰ ਨਾਲ ਸਾਡਾ ਵੀਰ ਨਿੱਕੇ ਵਰਗੇ ਤੇ ਗੁਰਲਾਲ ਸਿੰਘ ਜੀ ਭੁੱਲਰ ਸਾਹਿਬ ਔਰ ਸੋਨੂ ਸਾਡਾ ਵੀਰ ਬੱਬੂ, ਨਾਲ ਸਾਡਾ ਗੰਢਾ ਕਹਿੰਦੇ ਆ ਪਿਆਰ ਨਾਲ, ਇਹ ਮੁੰਡਾ ਵੀ ਆਪਣੀ ਸੇਵਾ ਕਰ ਰਿਹਾ, ਤੇ ਉਧਰ ਗੁਰਲਾਲ ਸਿੰਘ ਜੀ ਸਾਡੇ ਜੋ ਲੋਡਰ ਦੇ ਨਾਲ ਇਹ ਘਾਰਾ ਭਰ ਰਹੇ ਨੇ। ਇਹ ਬੇਨਤੀ ਸਾਰੇ ਭਰਾਵਾਂ ਨੂੰ ਹੀ ਆ, ਕਿਉਂਕਿ ਸਾਰੇ ਭਰਾਵਾਂ ਨੂੰ ਭਰਾਵੋ ਆਪਣਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜੇਕਰ ਪਾਣੀ ਜ਼ਿਆਦਾ ਆਉਣ ਕਰਕੇ ਸੂਆ ਵੀ ਟੁੱਟ ਸਕਦਾ ਸੀ। ਇਸੇ ਕਰਕੇ ਇਹ ਮੇਰੇ ਪਿੰਡ ਦੇ ਨੌਜਵਾਨਾਂ ਨੇ ਉਦਮ ਕਰਕੇ, ਜਗਰਾਜ ਸਿੰਘ ਜੀ ਮੈਂਬਰ ਸਾਹਿਬ, ਉਹਨਾਂ ਨੇ ਬਹੁਤ ਵੱਡੀ ਦੇਣ ਆ ਪਿੰਡ ਦੇ ਲਈ, ਔਰ ਨਾਲ ਸਾਡੇ ਗੁਰਲਾਲ ਜੀ ਬਾਪੂ ਜੀ ਔਰ ਗੁਰਲਾਲ ਸਿੰਘ ਜੀ ਜੋ ਲੋਡਰ ਦੀ ਸੇਵਾ ਕਰਦੇ, ਉਹਨਾਂ ਦੀ ਵੀ ਬਹੁਤ ਵੱਡੀ ਦੇਣ ਆ ਭਰਾਵੋ। ਇਹ ਨੌਜਵਾਨ ਭਰਾਵਾਂ ਦਾ ਵੀ ਧੰਨਵਾਦ ਕਰਦੇ ਆ, ਕਿਉਂਕਿ ਘਾਰਾ ਪਾਣੀ ਨਾਲ ਖੋਰ ਖੋਰ ਕੇ ਬਿਲਕੁਲ ਨਾਲ ਆ ਗਿਆ ਸੀ ਭਰਾਵੋ। ਇਸੇ ਲਈ ਮੇਰੀ ਬੇਨਤੀ ਹੈ ਸਾਰੇ ਵੀਰਾਂ ਨੂੰ ਵੀ ਜੇਕਰ ਕਿਸੇ ਦੇ ਪਿੰਡ ਕੋਲ ਦੀ ਨਹਿਰ ਜਾਂ ਸੂਆ ਜਾਂ ਕੱਸੀਆਂ ਲੰਘਦੀਆਂ ਨੇ ਤਾਂ ਉਹ ਆਪਣੇ ਪਟੜੀ ਤੇ ਧਿਆਨ ਦੇਣ, ਤਾਂ ਕਿ ਪਿੰਡ ਦਾ ਕੋਈ ਨੁਕਸਾਨ ਨਾ ਹੋ ਸਕੇ। ਚਾਹੇ ਫਸਲ ਦੀ ਗੱਲ ਆ ਭਰਾਵੋ, ਚਾਹੇ ਪਿੰਡ ਦੀ ਗੱਲ ਹੈ। ਇਸੇ ਕਰਕੇ ਸਾਰਿਆਂ ਨੂੰ ਸਾਡੀ ਅਪੀਲ ਹੈ। ਹਾਂਜੀ ਮੈਂਬਰ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ?
ਭਾਈ ਅਸੀਂ ਤਾਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਘਰ ਇਹ ਕਿਸੇ ਪਾਸੇ ਪਏ ਨੇ ਆਹ ਪਿੰਡਾਂ ਇੱਧਰਲੇ ਪਾਸੇ, ਇਹ ਜ਼ਿਆਦਾ ਬਹੁਤ ਨੁਕਸਾਨ ਹੈ ਨੀਵਾਂ ਇੱਧਰ, ਤੇ ਇਹਨੂੰ ਵੱਧ ਤੋਂ ਵੱਧ ਸਹਿਯੋਗ ਦੇ ਕੇ ਘਰ ਨੇ ਜਿੰਨੇ ਆਪਣੇ ਹੋਰ ਵੀ ਘਰ ਨੇ ਇਹ ਤੋਂ ਇਲਾਵਾ ਉਹ ਭਰੇ ਜਾਣ।
ਇੱਧਰਲੀ
ਤੇ ਸਾਰੇ ਨਗਰ ਦਾ, ਪੰਚਾਇਤ ਦਾ, ਕਲੱਬਾਂ ਦਾ, ਜਿੰਨੇ ਦਾ ਸਾਰਾ ਧੰਨਵਾਦ ਹੈ, ਸਹਿਯੋਗ ਦਿਓ ਬਾਈ ਸਾਰੇ ਆ ਕੇ। ਧੰਨਵਾਦ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਸਹਿਯੋਗ ਦੇਣ ਅਤੇ ਬਾਕੀ ਸਾਰੇ ਭਰਾਵਾਂ ਨੂੰ ਮੇਰੀ ਅਪੀਲ ਵੀ ਹੈ ਭਰਾਵੋ, ਸਾਰੇ ਜਾਣੇ ਜਿੱਥੋਂ ਦੀ ਕ- ਨਹਿਰਾਂ ਜਾਂ ਸੂਏ ਜਾਂ ਕੱਸੀਆਂ ਲੰਘਦੀਆਂ ਨੇ ਉਹ ਆਪਣੇ ਪਟੜੀ ਤੇ ਧਿਆਨ ਰੱਖਣਾ, ਤਾਂ ਕਿ ਕਈ ਕਿਸੇ ਮੌਕੇ ਵੀ ਪਾਣੀ ਜ਼ਿਆਦਾ ਆਉਣ ਕਰਕੇ ਇਹ ਟੁੱਟ ਸਕਦੇ ਆ, ਤਾਂ ਕਿ ਆਪਣੇ ਪਿੰਡ ਦਾ ਆਪਾਂ ਬਚਾਅ ਕਰ ਸਕੀਏ। ਧੰਨਵਾਦ ਆ ਜੀ।